ਵੀ ਸੰਗਤ ਗੁਰਦਰਬਾਰ ਵਿੱਚ ਆ ਕੇ ਬੈਠੀ ਆ, ਜਿਹੜੀ ਸੰਗਤ ਗੁਰੂ ਸਾਹਿਬ ਜੀਆਂ ਦੇ ਦਰਸ਼ਨ ਦੀਦਾਰੇ ਕਰਕੇ ਆਪਣੇ ਸਮੇਂ ਨੂੰ ਸੁਭਾਗਾ ਸਮਝ ਰਹੀ ਹੈ, ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਜਿੰਨੀ ਵੀ ਸੰਗਤ ਗੁਰਦਰਬਾਰ ਦੇ ਵਿੱਚ ਹਾਜ਼ਰ ਆ, ਸੋ ਸਾਰੀ ਸੰਗਤ ਗੱਜ ਕੇ ਫਤਿਹ ਬੁਲਾਓ ਜੀ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡੰਡੌਤ ਬੰਦਨ ਅਨਿਕ ਬਾਰ, ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਨਾਨਕ ਦੇ ਕਰ ਹੱਥ। ਆਏ ਹਾਂ ਨਿਮਾਣੇ, ਭਾਗ ਲਾਓ ਪਾਤਸ਼ਾਹ। ਆਏ ਹਾਂ ਨਿਮਾਣੇ, ਭਾਗ ਲਾਓ ਪਾਤਸ਼ਾਹ। ਬੰਦਗੀ ਦੀ ਖੈਰ ਝੋਲੀ ਪਾਓ ਪਾਤਸ਼ਾਹ ਵਾਹਿਗੁਰੂ। ਬੰਦਗੀ ਦੀ ਖੈਰ ਝੋਲੀ ਪਾਓ ਪਾਤਸ਼ਾਹ। ਆਏ ਹਾਂ ਨਿਮਾਣੇ, ਆਏ ਹਾਂ ਨਿਮਾਣੇ, ਭਾਗ ਲਾਓ ਪਾਤਸ਼ਾਹ। ਬੰਦਗੀ ਦੀ ਖੈਰ ਝੋਲੀ ਪਾਓ ਪਾਤਸ਼ਾਹ ਵਾਹਿਗੁਰੂ। ਬੰਦਗੀ ਦੀ ਖੈਰ ਝੋਲੀ ਪਾਓ ਪਾਤਸ਼ਾਹ। ਚੰਗੀ ਸੋਚ ਦੇਵੋ, ਸ਼ੁਭ ਕਰੋ ਖਿਆਲਾਤ ਨੂੰ। ਚੰਗੀ ਸੋਚ ਦੇਵੋ, ਸ਼ੁਭ ਕਰੋ ਖਿਆਲਾਤ ਨੂੰ। ਝੋਲੀ ਵਿੱਚ ਪਾਵੋ ਸਾਡੇ ਨਾਮ ਵਾਲੀ ਦਾਤ ਨੂੰ। ਜੀ ਝੋਲੀ ਵਿੱਚ ਪਾਵੋ ਸਾਡੇ ਨਾਮ ਵਾਲੀ ਦਾਤ ਨੂੰ। ਸੁੱਤੇ ਸਾਡੇ ਭਾਗਾਂ ਨੂੰ, ਸੁੱਤੇ ਸਾਡੇ ਭਾਗਾਂ ਨੂੰ ਜਗਾਓ ਪਾਤਸ਼ਾਹ। ਬੰਦਗੀ ਦੀ ਖੈਰ ਝੋਲੀ ਪਾਓ ਪਾਤਸ਼ਾਹ ਵਾਹਿਗੁਰੂ। ਬੰਦਗੀ ਦੀ ਖੈਰ ਝੋਲੀ ਪਾਓ ਪਾਤਸ਼ਾਹ ਦਾਤਿਆ। ਬੰਦਗੀ ਦੀ ਖੈਰ ਝੋਲੀ ਪਾਓ ਪਾਤਸ਼ਾਹ।
ਕਰੋ ਕਲਿਆਣ ਸਾਡੀ ਜ਼ਿੰਦਗੀ ਨਿਮਾਣੀ ਦਾ। ਹੋ ਕਰੋ ਕਲਿਆਣ ਸਾਡੀ ਜ਼ਿੰਦਗੀ ਨਿਮਾਣੀ ਦਾ। ਹਿਰਦੇ 'ਚ ਵਾਸਾ ਹੋ ਜੇ ਰੱਬਾ ਤੇਰੀ ਬਾਣੀ ਦਾ। ਹਿਰਦੇ 'ਚ ਵਾਸਾ ਹੋ ਜੇ ਦਾਤਾ ਤੇਰੀ ਬਾਣੀ ਦਾ। ਮਨਾਂ ਨੂੰ ਵੀ ਦੇ ਦਿਓ, ਮਨਾਂ ਨੂੰ ਵੀ ਦੇ ਦਿਓ ਟਿਕਾਓ ਪਾਤਸ਼ਾਹ। ਬੰਦਗੀ ਦੀ ਖੈਰ ਝੋਲੀ ਪਾਓ ਪਾਤਸ਼ਾਹ ਵਾਹਿਗੁਰੂ। ਬੰਦਗੀ ਦੀ ਖੈਰ ਝੋਲੀ ਪਾਓ ਪਾਤਸ਼ਾਹ। ਕੋਈ ਜ਼ੋਰ ਨਾ ਗਰੀਬਾਂ ਦਾ ਦਾਤਿਆ, ਕੋਈ ਜ਼ੋਰ ਨਾ ਗਰੀਬਾਂ ਦਾ। ਤੇਰੇ ਤਾਂ ਹਜ਼ਾਰਾਂ ਹੋਣਗੇ, ਸਾਡਾ ਹੋਰ ਨਾ ਗਰੀਬਾਂ ਦਾ ਦਾਤਿਆ, ਸਾਡਾ ਹੋਰ ਨਾ ਗਰੀਬਾਂ ਦਾ ਮਾਲਕਾ, ਸਾਡਾ ਹੋਰ ਨਾ ਗਰੀਬਾਂ ਦਾ। ਆਖਦਾ ਭਮੱਦੀ ਦਾਤਾ ਕਰੋ ਉਪਕਾਰ ਜੀ, ਤਾਰ ਦਿਓ ਸਾਨੂੰ ਹੈ ਅਰਜ਼ ਵਾਰ ਵਾਰ ਜੀ। ਹੋ ਤਾਰ ਦਿਓ ਸਾਨੂੰ ਹੈ ਅਰਜ਼ ਵਾਰ ਵਾਰ ਜੀ। ਮੁਕਤੀ ਦੀ ਮੰਜ਼ਲ, ਹੋ ਮੁਕਤੀ ਦੀ ਮੰਜ਼ਲ ਪਹੁੰਚਾਓ ਪਾਤਸ਼ਾਹ। ਬੰਦਗੀ ਦੀ ਖੈਰ ਝੋਲੀ ਪਾਓ ਪਾਤਸ਼ਾਹ ਵਾਹਿਗੁਰੂ। ਬੰਦਗੀ ਦੀ ਖੈਰ ਝੋਲੀ ਪਾਓ ਪਾਤਸ਼ਾਹ।
ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ, ਦਸਾਂ ਪਾਤਸ਼ਾਹੀਆਂ ਦੀ ਆਤਮਿਕ ਜੋਤ, ਜ਼ਾਹਰਾ ਜ਼ਹੂਰ ਹਾਜ਼ਰਾ ਹਜੂਰ, ਸਰਬ ਕਲਾ ਭਰਪੂਰ ਅਕਾਲੀ ਬਾਣੀ ਕੇ ਬੋਹਿਥ, ਕਲਯੁਗ ਕੇ ਅਵਤਾਰ ਧੰਨ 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 ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਗੋਦ ਦਾ ਆਨੰਦ ਮਾਣ ਰਹੀ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਆਓ ਸਭ ਤੋਂ ਪਹਿਲਾਂ ਕਲਗੀਧਰ ਪਿਤਾ ਬਾਦਸ਼ਾਹ ਦਰਵੇਸ਼ ਸਰਬੰਸਦਾਨੀ ਸਤਿਗੁਰੂ ਧੰਨ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਦੀ ਬਖਸ਼ੀ ਫਤਿਹ। ਦੋਵੇਂ ਹੱਥ ਜੋੜ ਬੜੇ ਅਦਬ ਸਤਿਕਾਰ ਸਹਿਤ ਬੁਲਾਈਏ, ਕੋਈ ਰਸਨਾ ਵਾਂਝੀ ਨਾ ਰਹੇ, ਸਾਰੇ ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਓ। ਪਿਆਰਿਓ, ਵੱਡੇ ਭਾਗ ਨੇ ਤੁਹਾਡੇ ਇਸ ਇਲਾਕੇ ਦੇ, ਜੋ ਸਤਿਗੁਰਾਂ ਨੇ ਇਹੋ ਜਿਹੇ ਗੁਰਮੁਖ ਪਿਆਰੇ ਇਸ ਇਲਾਕੇ ਦੇ ਵਿੱਚ ਭੇਜੇ ਨੇ। ਸਾਡੇ ਸਤਿਕਾਰਯੋਗ ਬਾਬਾ ਜੀ, ਬਾਬਾ ਰਾਜਵਿੰਦਰ ਸਿੰਘ ਜੀ, ਬੜੇ ਪਿਆਰ ਵਾਲੀ ਰੂਹ ਹੈ। ਹਰ ਮਹੀਨੇ ਜੋ ਇਹ ਦੀਵਾਨ ਸਜਦੇ ਨੇ, ਅੱਜ ਦਾਸਾਂ ਨੂੰ ਵੀ ਮੌਕਾ ਮਿਲਿਆ ਆਪ ਸੰਗਤਾਂ ਦੇ ਜੋੜੇ ਝਾੜਨ ਦਾ। ਬਹੁਤ ਵੱਡਾ ਉਪਰਾਲਾ ਇਹਨਾਂ ਮਹਾਂਪੁਰਖਾਂ ਦਾ, ਜਿੱਥੇ ਗੁਰਬਾਣੀ ਦੇ ਨਾਲ ਸੰਗਤਾਂ ਨੂੰ ਜੋੜ ਰਹੇ ਨੇ, ਉੱਥੇ ਵਿੱਦਿਆ ਵਿਚਾਰੀ ਤਾਂ ਪਰਉਪਕਾਰੀ, ਵਿੱਦਿਆ ਦੇ ਪੱਧਰ ਤੇ ਵੀ ਇਹ ਅਕੈਡਮੀ ਬਣਾ ਕੇ ਬੱਚਿਆਂ ਨੂੰ ਜੋੜ ਰਹੇ ਨੇ। ਸ਼ੁਕਰ ਹੈ ਅਕਾਲ ਪੁਰਖ ਦਾ, ਇਹੋ ਜਿਹੇ ਧਰਮੀ ਪੁਰਖ ਜਦੋਂ ਤੱਕ ਧਰਤੀ ਤੇ ਨੇ ਨਾ, ਉਦੋਂ ਤੱਕ ਉਸ ਰੱਬ ਦਾ ਨਾਮ, ਉਸ ਦੀ ਬੰਦਗੀ ਧਰਤੀ ਤੇ ਹੈ। ਕਿ ਬੰਦਗੀ ਕਰਨੀ ਉਹਨਾਂ ਨੇ ਜਿਹੜੇ ਧਾਰਮਿਕ ਹੋਣਗੇ, ਕਿਉਂਕਿ ਅੱਜ ਕੱਲ੍ਹ ਦੇ ਸਮੇਂ ਨੂੰ ਜੇ ਦੇਖੀਏ ਗੁਰਮੁਖ ਪਿਆਰਿਓ, 575 ਸਾਲ ਪਹਿਲਾਂ ਬਾਬਾ ਨਾਨਕ ਸਾਹਿਬ, ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਨਿਰੰਕਾਰ ਜੀ, ਸਾਡਾ ਬਾਬਾ ਨਾਨਕ ਜਦੋਂ ਧਰਤੀ ਤੇ ਆਇਆ ਨਾ ਪਿਆਰਿਓ, ਤੇ ਇੱਕ ਗੱਲ ਕਹਿ ਰਹੀ ਮਹਾਰਾਜ ਨੇ, ਜਦੋਂ ਹਾਲਾਤ ਵੇਖੇ ਤੇ ਉਹਨਾਂ ਠੋਕ ਕੇ ਗੱਲ ਕਹੀ ਸੀ, ਸ਼ਰਮ ਧਰਮ ਦੋਏ ਛੱਪ ਖਲੋਏ, ਕੂੜ ਫਿਰੇ ਪ੍ਰਧਾਨ ਵੇ ਲਾਲੋ। ਤੇ ਪਿਆਰਿਓ, ਅੱਜ ਉਹ ਹਾਲਾਤ ਵੇਖਣ ਨੂੰ ਮਿਲ ਰਹੇ ਨੇ ਸੰਸਾਰ ਦੇ ਉੱਤੇ। ਅੱਜ ਉਹ ਹਾਲਾਤ ਵਾਪਰ ਰਹੇ ਨੇ ਜਿਹੜੇ ਅੱਜ ਤੋਂ 575 ਸਾਲ ਪਹਿਲਾਂ ਧੰਨ ਗੁਰੂ ਨਾਨਕ ਸਾਹਿਬ ਕਹਿ ਗਏ ਨੇ। ਅੱਜ ਤੇ ਹਾਲਾਤ ਇੰਨੇ ਮੰਦੇ ਹੋ ਗਏ ਨੇ, ਗੁਰਦੁਆਰਿਆਂ ਦੇ ਵਿੱਚ ਕਮੇਟੀਆਂ ਮਤੇ ਪਾ ਰਹੀਆਂ ਵੀ ਕਿਸੇ ਗੁਰਦੁਆਰੇ ਦੇ ਵਿੱਚ ਕੋਈ ਬਾਹਰੋਂ ਪ੍ਰਚਾਰਕ ਆ ਕੇ ਪ੍ਰਚਾਰ ਨਹੀਂ ਕਰ ਸਕਦਾ, ਕਿਸੇ ਗੁਰਦੁਆਰੇ ਵਿੱਚ ਕੋਈ ਬਾਹਰੋਂ ਆ ਕੇ ਕਥਾ ਨਹੀਂ ਕਰ ਸਕਦਾ। ਤੇ ਪਿਆਰਿਓ, ਅਸੀਂ ਆਪ ਸੋਚੀਏ, ਜੇ ਐਦਾਂ ਹੋਣ ਲੱਗ ਪਿਆ ਤੇ ਸਾਡੀ ਆਉਣ ਵਾਲੀ ਨਿਊ ਜਨਰੇਸ਼ਨ ਹੈ ਜਿਹੜੀ, ਅਗਲੀ ਜਨਰੇਸ਼ਨ, ਸਾਡੇ ਆਉਣ ਵਾਲੇ ਬੱਚੇ ਨੇ, ਉਹ ਸਿੱਖੀ ਦੇ ਨਾਲ ਕਿਵੇਂ ਜੁੜਨਗੇ? ਉਹ ਸ਼ਹੀਦਾਂ ਦੀਆਂ ਜਦੋਂ ਵਾਰਤਾਵਾਂ ਸਾਡੇ ਬੱਚਿਆਂ ਨੂੰ ਨਹੀਂ ਪਤਾ ਲੱਗਣੀਆਂ ਵੀ ਕੌਮ ਲਈ ਕੀ ਕੀ ਸ਼ਹੀਦਾਂ ਨੇ ਕੀਤਾ, ਕੌਮ ਕਿਸ ਨੀਂਹ ਤੇ ਖੜੀ ਹੈ।
ਕੌਮ ਨੇ ਇਹ ਦਸਤਾਰ ਕਿਵੇਂ ਸਿਰ ਦੇ ਕੇ ਲਈ ਹੈ? ਤੇ ਪਿਆਰਿਓ, ਅਸੀਂ ਪ੍ਰਚਾਰ ਕਿਸ ਤਰ੍ਹਾਂ ਕਰਾਂਗੇ? ਅਸੀਂ ਆਪਣੀ ਨੌਜਵਾਨ ਪੀੜ੍ਹੀ ਨੂੰ, ਆਉਣ ਵਾਲੇ ਛੋਟੇ ਬੱਚਿਆਂ ਨੂੰ ਸਿੱਖੀ ਦੇ ਪ੍ਰਚਾਰ ਨਾਲ ਕਿੱਦਾਂ ਜੋੜਾਂਗੇ? ਧੰਨਵਾਦ ਮਹਾਂਪੁਰਖਾਂ ਦਾ, ਜਿਨ੍ਹਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ। ਪਿਛਲੇ ਦਿਨੀਂ ਮਹਾਂਪੁਰਖ ਦੱਸ ਰਹੇ ਸਨ ਕਿ ਜਿਹੜੇ ਬੱਚਿਆਂ ਨੇ ਗੁਰਬਾਣੀ ਦੀ ਸੰਥਿਆ ਵੀ ਲੈਣੀ ਹੈ, ਕੀਰਤਨ ਦੀ ਸੰਥਿਆ ਵੀ ਲੈਣੀ ਹੈ, ਉਹ ਵੀ ਮਹਾਂਪੁਰਖਾਂ ਨਾਲ ਸੰਪਰਕ ਕਰ ਸਕਦੇ ਨੇ, ਉਹਨਾਂ ਨੇ ਵੀ ਵਿਚਾਰਾਂ ਰੱਖਣੀਆਂ। ਸੋ ਜੇ ਅਜੋਕੇ ਸਮੇਂ ਦੇ ਹਾਲਾਤਾਂ ਦੀ ਗੱਲ ਕਰਦੇ ਹਾਂ, ਉਹਨਾਂ ਸ਼ਹੀਦ ਸਿੰਘਾਂ ਦੀ ਗੱਲ ਕਰੀਏ ਜਿਨ੍ਹਾਂ ਨੇ ਕੌਮ ਲਈ ਆਪਾ ਵਾਰ ਦਿੱਤਾ। ਪਿਆਰਿਓ, ਆਪਾਂ ਬੈਠੇ ਆ ਨਾ ਇੱਥੇ, ਮੈਨੂੰ ਕਈ ਵਾਰੀ ਵੇਖ ਕੇ ਹੈਰਾਨੀ ਜ਼ਰੂਰ ਹੁੰਦੀ ਹੈ ਵੀ ਸਾਡੀ ਨੌਜਵਾਨ ਪੀੜ੍ਹੀ ਹੈ ਸਿੱਖੀ ਤੋਂ ਦੂਰ ਹੁੰਦੀ ਜਾ ਰਹੀ ਹੈ, ਕੇਸਾਂ ਤੋਂ ਦੂਰ ਹੁੰਦੀ ਜਾ ਰਹੀ ਹੈ। ਪਿਆਰਿਓ, ਧਿਆਨ ਦਿਓ, ਕਦੀ ਆਪਣਾ ਧਿਆਨ ਲਿਜਾਓ ਪੂਹਲੇ ਪਿੰਡ ਦੀ ਧਰਤੀ ਤੇ, ਜਿੱਥੇ ਭਾਈ ਤਾਰੂ ਸਿੰਘ ਬੈਠਾ ਹੈ। ਜਦੋਂ ਕਹਿਣ ਲੱਗੇ ਤਾਰੂ ਸਿੰਘ, ਮੁਗਲਾਂ ਨੇ ਚੱਕਿਆ, ਤੂੰ ਸਿੰਘਾਂ ਨੂੰ ਪ੍ਰਸ਼ਾਦੇ ਛਕਾਉਂਦਾ, ਤੂੰ ਗੁਰੂ ਕਾ ਸਿੰਘ ਹੈ। ਕਹਿੰਦੇ ਜੀ, ਇਹ ਕਹਿੰਦਾ ਮੇਰੀ ਸਿੱਖੀ ਹੈ। ਤੇ ਕਹਿੰਦੇ ਇਹਦੀ ਸਿੱਖੀ ਪਤਾ ਕਿਹਦੇ ਵਿੱਚ ਹੈ? ਇਹਦੀ ਸਿੱਖੀ ਇਹਦੇ ਕੇਸਾਂ ਦੇ ਵਿੱਚ ਹੈ। ਜਦੋਂ ਕਿਹਾ ਨਾ ਸਿੱਖੀ ਕੇਸਾਂ 'ਚ ਹੈ, ਤੇ ਮੁਗਲ ਹਾਕਮ ਕਹਿਣ ਲੱਗੇ ਕਿ ਇਹਦੇ ਕੇਸ ਕਤਲ ਕਰ ਦਿਓ, ਪਰ ਧੰਨ ਉਹ ਗੁਰੂ ਕਾ ਸਿੱਖ ਤੇ ਸਭ ਤੋਂ ਵੱਡਾ ਉਹਦਾ ਗੁਰੂ ਧੰਨ, ਧੰਨ ਕਲਗੀਧਰ ਪਿਤਾ। ਕਹਿੰਦੇ ਜਦੋਂ ਕੇਸਾਂ ਨੂੰ ਕੈਂਚੀ ਲਾਉਣ ਦੀ ਕੋਸ਼ਿਸ਼ ਕੀਤੀ, ਕੇਸ ਲੋਹੇ ਦੇ ਬਣ ਗਏ। ਆਖੋ ਸਤਨਾਮ। ਤੇ ਪਿਆਰਿਓ, ਡੋਲਿਆ ਨਹੀਂ, ਸਿੱਖੀ ਸਿਦਕ ਨਹੀਂ ਹਾਰਿਆ। ਜਦੋਂ ਜ਼ਾਲਮਾਂ ਨੇ ਵੇਖਿਆ ਵੀ ਕੇਸ ਕਤਲ ਨਹੀਂ ਹੋ ਰਹੇ, ਤੇ ਜ਼ਕਰੀਆ ਕੀ ਫਰਮਾਨ ਕਰਦਾ ਹੈ? ਉਹ ਕਹਿੰਦਾ, ਜੇ ਕੇਸ ਕਤਲ ਨਹੀਂ ਹੋ ਰਹੇ, ਸਣੇ ਖੋਪੜੀ ਕੇਸ ਲਾਹ ਦਿਓ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਤੇ ਇੱਕ ਪਾਸੇ ਧਿਆਨ ਦਿਓ, ਸਿੰਘ ਬਾਣੀ ਦੇ ਵਿੱਚ ਲੀਨ ਹੈ, ਖੋਪੜੀ ਲੱਥ ਰਹੀ ਹੈ, ਤੇ ਉਸ ਤੋਂ ਬਾਅਦ ਵੀ ਉਹਦੇ ਖੋਪਰ ਦੇ ਵਿੱਚੋਂ ਜਪਜੀ ਸਾਹਿਬ ਦੀਆਂ ਆਵਾਜ਼ਾਂ ਆ ਰਹੀਆਂ ਨੇ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਤੇ ਉਹ ਧੰਨ ਨੇ ਉਹ ਛੋਟੇ ਸਾਹਿਬਜ਼ਾਦੇ, ਨੀਹਾਂ ਦੇ ਵਿੱਚ ਖੜੋ ਗਏ, ਪਰ ਸਿੱਖੀ ਸਿਦਕ ਨਹੀਂ ਹਾਰਿਆ। ਅਸੀਂ ਤਾਂ ਸਿਰਫ ਇਹੀ ਤੁਹਾਡੇ ਨਾਲ ਵਿਚਾਰ ਕਰਨ ਆਏ ਹਾਂ ਗੁਰਮੁਖ ਪਿਆਰਿਓ, ਅਜੋਕੇ ਹਾਲਾਤਾਂ ਨੂੰ ਸੰਭਾਲੀਏ, ਗੁਰੂ ਦੀ ਸਿੱਖੀ ਨੂੰ ਸੰਭਾਲੀਏ, ਨੌਜਵਾਨ ਪੀੜ੍ਹੀ ਨੂੰ ਸੰਭਾਲੀਏ। ਆਪਣੇ ਅੰਦਰ ਝਾਤੀ ਮਾਰ ਕੇ ਵੇਖਿਓ, ਸਾਡੇ ਗੁਰੂਆਂ ਨੇ ਕਿੰਨੀਆਂ ਕਿੰਨੀਆਂ ਕੁਰਬਾਨੀਆਂ ਦਿੱਤੀਆਂ ਤੇ ਅਸੀਂ ਕਿਸ ਤਰ੍ਹਾਂ ਆਪਣੇ ਗੁਰੂ ਨੂੰ ਖੁਸ਼ ਕਰ ਸਕਦੇ ਹਾਂ। ਆਓ, ਸ਼ਹੀਦਾਂ ਨਾਲ ਸੰਬੰਧਿਤ ਇੱਕ ਵਾਰਤਾ, ਇੱਕ ਕਵਿਤਾ ਭਾਈ ਜਰਨੈਲ ਸਿੰਘ ਜੀ ਆਪ ਜੀ ਨਾਲ ਸਾਂਝੀ ਕਰਨਗੇ। ਉਪਰੰਤ ਖਿਮਾ ਦੇ ਜਾਚਕ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਧ ਸੰਗ ਤੇ ਜੁਗਨੀਆਂ ਲੋਕ ਗਾਉਂਦੇ, ਗਾਉਣ ਲੱਗੇ ਹਾਂ ਅਸੀਂ ਵੀ ਹਾਂ ਜੁਗਨੀ।
ਵਾਹ ਜੀ ਵਾਹ।
ਜਿਹੜੀ ਪੰਥ ਦੇ ਦੋਖੀਆਂ ਨੂੰ ਸੋਧੇ, ਸਿੰਘ ਰੱਖਦੇ ਉਸ ਦਾ ਨਾਂ ਜੁਗਨੀ। 1.5 ਫੁੱਟ ਦਾ ਇਸ ਦਾ ਕੱਦ ਕਹਿੰਦੇ, 5 ਕੁ ਗਜ ਦੀ ਛਾਂ ਜੁਗਨੀ। 28 ਦੰਦ ਇਸ ਦੇ ਬੜੇ ਕੀਮਤੀ ਨੇ, ਜਿਹਨੂੰ ਚੋਭਦੇ ਕਰਾ ਦੇ ਬਾਂਹ ਬਾਂਹ ਜੁਗਨੀ, ਜਿਹਨੂੰ ਚੋਭਦੇ ਕਰਾ ਦੇ ਬਾਂਹ ਬਾਂਹ ਜੁਗਨੀ। ਜਰਾ ਇਹ ਕਵਿਤਾ ਧਿਆਨ ਦੇ ਨਾਲ ਸੁਣਨੀ, ਕਿਉਂਕਿ ਇਹ ਸਾਡੇ ਸ਼ਹੀਦਾਂ ਸਿੰਘਾਂ ਨੂੰ ਸਮਰਪਿਤ ਆ, ਜਿਨ੍ਹਾਂ ਨੇ 1984 ਤੋਂ ਬਾਅਦ ਸਾਡੀ ਕੌਮ ਦੇ ਲਈ ਸ਼ਹਾਦਤਾਂ ਦਿੱਤੀਆਂ। ਸੋ ਜਰਾ ਜ਼ਰੂਰ ਧਿਆਨ ਕਰਨਾ ਜੀ।
ਸਾਡੇ ਸਤਿਕਾਰਯੋਗ ਮਹਾਂਪੁਰਖ ਬਾਬਾ ਰਾਜਵਿੰਦਰ ਸਿੰਘ ਜੀ ਦੀਵਾਨ ਦੇ ਵਿੱਚ ਪਹੁੰਚ ਚੁੱਕੇ ਨੇ। ਆਓ ਜੈਕਾਰਾ ਛੱਡ ਕੇ ਸਵਾਗਤ ਕਰੀਏ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਇੱਕ ਬੇਨਤੀ ਕਰਦਾ, ਜਿੰਨੀਆਂ ਵੀ ਸੰਗਤਾਂ ਅਜੇ ਘਰਾਂ ਚੋਂ ਨਹੀਂ ਨਿਕਲੀਆਂ, ਵੀ ਸਤਿਗੁਰਾਂ ਦੀ ਹਜ਼ੂਰੀ ਵਿੱਚ ਪੰਡਾਲ ਸਜ ਚੁੱਕੇ ਨੇ। ਸਮੁੱਚੀਆਂ ਸੰਗਤਾਂ ਜਲਦੀ ਤੋਂ ਜਲਦੀ ਗੁਰਦੁਆਰਾ ਸਾਹਿਬ ਵਿੱਚ, ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੋ ਜੀ। ਵਾਹਿਗੁਰੂ।
ਹੋ ਜੁਗਨੀ ਤੁਰ ਦਿੱਲੀ ਨੂੰ ਗਈ ਤੇ ਉੱਥੇ 2-3 ਮਹੀਨੇ, ਤੇ ਉੱਥੇ 2-3 ਮਹੀਨੇ ਰਹੀ। ਉਹ ਪਹਿਲਾਂ ਨਰਕ ਧਾਰੀ, ਉਹ ਪਹਿਲਾਂ ਨਰਕ ਧਾਰੀ ਨੂੰ ਪਈ ਤੇ ਚੱਕਤਾ, ਤੇ ਚੱਕਤਾ ਨਾਲ ਉਹਦਾ ਗੜਵਈ। ਓ ਵੀਰ ਮੇਰਿਆ ਜੁਗਨੀ ਬਾਬਲ ਦੀ, ਰਣਜੀਤ ਸਿੰਘ ਤੇ ਕਾਬਲ ਦੀ। ਓ ਹੋ ਜੁਗਨੀ ਫੇਰ ਗਈ ਲੁਧਿਆਣੇ, ਹੋ ਜੁਗਨੀ ਫੇਰ ਗਈ ਲੁਧਿਆਣੇ, ਉਹਦੇ ਨਾਲ ਸੀ, ਉਹਦੇ ਨਾਲ ਸੀ ਦੋ ਤਿੰਨ ਜਾਣੇ। ਲਾਲਾ ਜਗਤ, ਹੋ ਲਾਲਾ ਜਗਤ ਨਰੈਣ ਪਛਾਣੇ, ਨਛੱਤਰ ਸਵਰਨ ਸਿੰਘ ਜਰਵਾਣੇ। ਓ ਵੀਰ ਮੇਰਿਆ ਜੁਗਨੀ ਲਈ ਫਿਰਦੇ, ਇਹਨੂੰ ਭਾਲ ਰਹੇ ਸੀ, ਇਹਨੂੰ ਭਾਲ ਰਹੇ ਸੀ ਕਈ ਚਿਰ ਦੇ। ਹੋ ਜੁਗਨੀ ਫੇਰ ਗਈ ਵੱਲ ਦਿੱਲੀ, ਹੋ ਜੁਗਨੀ ਫੇਰ ਗਈ ਵੱਲ ਦਿੱਲੀ, ਕਰ ਅਰਦਾਸ ਅੰਬਰਸਰੋਂ, ਹੋ ਕਰ ਅਰਦਾਸ ਅੰਬਰਸਰੋਂ ਚੱਲੀ, ਪੰਡਤਾਂ ਦੀ ਢਾਲੀ ਜਾ ਕੇ ਬਿੱਲੀ, ਕਰਤੀ ਲੀਰਾਂ, ਹੋ ਕਰਤੀ ਲੀਰਾਂ ਜਮਾਂ ਨਾ ਹਿੱਲੀ। ਓ ਵੀਰ ਮੇਰਿਆ ਜੁਗਨੀ ਸਤਵੰਤ ਦੀ ਤੇ ਦੂਲੇ ਸ਼ੇਰ ਬੇਅੰਤ ਦੀ। ਓ ਹੋ ਜੁਗਨੀ ਨੇ ਪੂਨੇ ਦਿੱਤਾ ਭਾਸ਼ਣ, ਜੁਗਨੀ ਨੇ ਪੂਨੇ ਦਿੱਤਾ ਭਾਸ਼ਣ, ਕਹਿੰਦੀ ਕਾਇਮ ਹੋ ਜਾਏ, ਹੋ ਕਹਿੰਦੀ ਕਾਇਮ ਹੋ ਜਾਏ ਪ੍ਰਸ਼ਾਸਨ, ਪਿੱਛੋਂ ਫੇਰ ਨਾ ਲੋਕੀ, ਪਿੱਛੋਂ ਫੇਰ ਨਾ ਲੋਕੀ ਆਖਣ ਕੇ ਸਿੰਘ, ਕੇ ਸਿੰਘ ਥੋੜਾ ਦਿੰਦੇ ਰਾਸ਼ਨ। ਵੀਰ ਮੇਰਿਆ ਜੁਗਨੀ ਜਿੰਦੇ ਦੀ ਸੁਣ ਵੇਰ ਲੈਦਿਆ ੜਿੰਗੇ ਦੀ। ਹੋ ਜੁਗਨੀ ਰਹੀ ਦਿੱਲੀ ਦੇ ਨੇੜੇ, ਹੋ ਜੁਗਨੀ ਰਹੀ ਦਿੱਲੀ ਦੇ ਨੇੜੇ, ਨਵੰਬਰ ਦੇ ਦੋਸ਼ੀ, ਨਵੰਬਰ ਦੇ ਦੋਸ਼ੀ ਸੀ ਜਿਹੜੇ, ਤੇ ਪਾਏ ਲਾਲਣ ਮਾਕਣ ਦੇ, ਪਾਏ ਲਾਲਣ ਮਾਕਣ ਦੇ ਗੇੜੇ, ਅਰਜਨ ਦਾਸ ਦੇ, ਹੋ ਅਰਜਨ ਦਾਸ ਦੇ ਕਰੇ ਨਵੇੜੇ। ਓ ਵੀਰ ਮੇਰਿਆ ਜੁਗਨੀ ਹੀਰੇ ਦੀ, ਸੁਖਦੇਵ ਸਿੰਘ ਸਖੀਰੇ ਦੀ। ਓ ਹੋ ਜੁਗਨੀ ਵਿੱਚ ਮੁਕਤਸਰ ਆਈ, ਹੋ ਜੁਗਨੀ ਮੁਕਤਸਰ ਵਿੱਚ ਵੀ ਆਈ, ਲੈ ਕੇ ਆਈ ਨਾਲ ਦਵਾਈ, ਹੋ ਚੜ ਕੇ ਬੱਸ ਵਿੱਚ, ਚੜ ਕੇ ਬੱਸ ਵਿੱਚ ਵਰਤਾਈ, ਲੈਂਦੇ ਜਾਣ ਤੇ ਪਾਉਣ, ਹੋ ਲੈਂਦੇ ਜਾਣ ਤੇ ਪਾਉਣ ਦਹਾਈ। ਓ ਵੀਰ ਮੇਰਿਆ ਜੁਗਨੀ ਵਰਿਆਮ ਦੀ, ਜੋ ਦੁਸ਼ਟ ਸੋਧਣੇ ਜਾਣਦੀ। ਹੋ ਜੁਗਨੀ ਮੋਗੇ ਵਿੱਚ ਜਾ ਠਹਿਰੀ, ਹੋ ਜੁਗਨੀ ਮੋਗੇ ਵਿੱਚ ਜਾ ਠਹਿਰੀ, ਤੜਕੇ ਉੱਠ ਕੇ ਵੜੀ, ਹੋ ਤੜਕੇ ਉੱਠ ਕੇ ਵੜੀ ਕਚਹਿਰੀ, ਤੇ ਲਿਖਤੀ, ਤੇ ਲਿਖਤੀ ਜੱਜ ਕੌਸ਼ਕ ਦੀ ਡੈਰੀ, ਜੋ ਸੀ ਗੁਰਸਿੱਖਾਂ, ਹੋ ਜੋ ਸੀ ਗੁਰਸਿੱਖਾਂ ਦਾ ਵੈਰੀ। ਓ ਵੀਰ ਮੇਰਿਆ ਜੁਗਨੀ ਚੰਟ ਦੀ, ਬੁੱਧ ਸਿੰਘ ਵਾਲੇ ਗੁਰ ਜੰਟ ਦੀ। ਹੋ ਜੁਗਨੀ ਬੈਂਕ ਦੇ ਮੂਹਰੇ ਬੁੱਕੇ, ਹੋ ਜੁਗਨੀ ਬੈਂਕ ਦੇ ਮੂਹਰੇ ਬੁੱਕੇ, ਨਾ ਏ ਕਿਸੇ ਰੋਕਿਆ, ਨਾ ਏ ਕਿਸੇ ਰੋਕਿਆ ਰੁਕੇ, 5.75 ਕਰੋੜ, ਹੋ 5.75 ਕਰੋੜ ਸੀ ਲੁੱਟੇ, ਭਰ ਭਰ ਬੋਰੀਆਂ ਨੋਟ ਸੀ ਚੁੱਕੇ। ਬਈ ਜੁਗਨੀ ਨੇ ਮਾਰਿਆ ਜਾਦੂ ਆ, ਜੁਗਨੀ ਨੇ ਮਾਰਿਆ ਜਾਦੂ ਆ, ਹੁਣ ਨੋਟਾਂ ਵਿੱਚ ਵੀ ਵਾਧੂ ਆ। ਹੋ ਜੁਗਨੀ ਕਰੇ ਬ੍ਰਾਹਮਣ, ਹੋ ਜੁਗਨੀ ਕਰੇ ਬ੍ਰਾਹਮਣ, ਠਹਿਰ ਠਹਿਰ ਕੇ ਕਰੇ ਅਨੇਕਾਂ, ਠਹਿਰ ਕੇ ਕਰੇ ਅਨੇਕਾਂ ਫੈਰ, ਮਾਰ ਤੇ ਕਈ ਗਡੋਡੂ, ਮਾਰ ਤੇ ਕਈ ਗਡੋਡੂ ਕਹਿਰ, ਹੋ ਉੱਡ ਗਏ ਚਾਰੇ ਜੀਪ ਦੇ ਟਾਇਰ। ਓ ਵੀਰ ਮੇਰਿਆ ਜੁਗਨੀ ਬ੍ਰਾਹਮੇ ਦੀ, ਅਵਤਾਰ ਸੰਸੂਰੇ ਜੰਮੇ ਦੀ। ਹੋ ਜੁਗਨੀ ਵਿੜਗਾਂ ਵਿੱਚ ਵੀ ਗਈ ਆ, ਹੋ ਜੁਗਨੀ ਵਿੜਗਾਂ ਵਿੱਚ ਵੀ ਗਈ ਆ, ਭੱਜਦੀ ਜੰਜ, ਭੱਜਦੀ ਜੰਜ ਸਾਰੀ ਗੱਲ ਸਹੀ ਆ, ਤੇ ਕੁੱਟਿਆ ਦੀਦਾਰ, ਕੁੱਟਿਆ ਦੀਦਾਰ ਸੰਧੂ ਗਵਈਆ, ਤੇ ਨੂਰੀ ਤਰਲੇ ਪਾਉਂਦੀ ਪਈ ਆ। ਓ ਵੀਰ ਮੇਰਿਆ ਜੁਗਨੀ ਖੇਡਦੀ ਆ ਏ ਥਾਣੇ ਚੂੜ ਬਘੇਲ ਦੀਆ।
ਸੋ ਬੇਨਤੀ ਪ੍ਰਵਾਨ ਕਰਨੀ ਜੀ।
ਬਹੁਤ ਕਿਰਪਾ ਸਤਿਗੁਰੂ ਸਾਹਿਬ ਦੀ। ਅਜੋਕੇ ਸ਼ਹੀਦਾਂ ਦੀ ਗੱਲ ਆਪ ਜੀ ਨਾਲ ਸਾਂਝੀ ਪਾ ਰਹੇ ਸਨ ਵੀਰ ਜਰਨੈਲ ਸਿੰਘ ਜੀ ਜੁਗਨੀ ਦੇ ਵਿੱਚ ਵੀ ਕਿਵੇਂ ਸਿੰਘਾਂ ਨੇ ਜਿਹੜੇ ਦੁਸ਼ਟ ਸਿੱਖੀ ਨਾਲ ਵੈਰ ਕਮਾਉਂਦੇ ਸਨ, ਉਹਨਾਂ ਨਾਲ ਜੂਝ ਕੇ ਉਹਨਾਂ ਦੇ ਸੋਧੇ ਲਾਏ। ਤੇ ਪਿਆਰਿਓ, ਮੈਂ ਇੱਕ ਗੱਲ ਜ਼ਰੂਰ ਇਹ ਗੱਲ ਕਹਿ ਦੇਣੀ ਚਾਹੁੰਦਾ, ਜਿਹੜੇ ਗੁਰਮੁਖ ਗੁਰੂ ਪਿਆਰੇ, ਜਿਹੜੇ ਸੰਤ ਮਹਾਂਪੁਰਖ ਸਿੱਖੀ ਦਾ ਪ੍ਰਚਾਰ ਕਰਦੇ ਨੇ ਨਾ, ਤੇ ਜਿਹੜੇ ਉਹਨਾਂ ਨਾਲ ਵੈਰ ਕਮਾਉਂਦੇ ਨੇ, ਉਹਨਾਂ ਦੇ ਵੀ ਇਦਾਂ ਹੀ ਸੋਧੇ ਲੱਗਣਗੇ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਇਹ ਸੱਚ ਹੈ, ਕੂੜ ਨਿਖੁੱਟੇ ਨਾਨਕਾ ਓੜਕ ਸੱਚ ਰਹੀ। ਸੱਚ ਦਾ ਪਸਾਰਾ ਹੋ ਹੀ ਜਾਣਾ, ਸੱਚ ਦਾ ਸੂਰਜ ਕਦੀ ਛਿਪਦਾ ਨਹੀਂ। ਤੇ ਜਿਹੜੇ ਜਿੱਦਾਂ ਆਪਾਂ ਕਹਿ ਦਿੰਦੇ ਹਾਂ ਵੀ ਜਿਹੜੇ ਸਿੰਘਾਂ ਨਾਲ ਕਰਨਗੇ ਗਦਾਰੀ ਤੇ ਨੰਬਰ ਲੱਗੂ ਵਾਰੋ ਵਾਰੀ। ਜਿਸ ਤਰ੍ਹਾਂ ਪਹਿਲਾਂ ਜੁਗਨੀ ਘੁੰਮਦੀ ਰਹੀ ਹੈ, ਜਿਸ ਤਰ੍ਹਾਂ ਪਹਿਲਾਂ ਜਾਗੋ ਮੋਟਰਸਾਈਕਲਾਂ ਤੇ ਸੰਤ ਜਰਨੈਲ ਸਿੰਘ ਨੇ ਭੇਜੀ, ਇਦਾਂ ਹੀ ਜਿਹੜੇ ਗੁਰੂ ਘਰਾਂ ਨਾਲ ਗੁਰੂ ਦੇ ਪਿਆਰਿਆਂ ਨਾਲ ਵੈਰ ਕਮਾਉਣਗੇ, ਇਸੇ ਤਰ੍ਹਾਂ ਹੀ ਇਹ ਜੁਗਨੀ, ਇਹ ਜਾਗੋ ਮੋਟਰਸਾਈਕਲਾਂ ਤੇ ਘੁੰਮਦੀ ਰਹੇਗੀ ਤੇ ਦੁਸ਼ਟਾਂ ਨੂੰ ਸੋਧਦੇ ਰਹੇਗੀ। ਧੰਨਵਾਦ ਮਹਾਂਪੁਰਖਾਂ ਦਾ ਜਿਹੜੇ ਆਪ ਸੰਗਤਾਂ ਨੂੰ ਗੁਰਬਾਣੀ ਗੁਰਜਸ ਨਾਲ ਜੋੜ ਰਹੇ ਨੇ। ਸਾਨੂੰ ਵੀ ਆਪ ਸੰਗਤਾਂ ਦੇ ਜੋੜੇ ਝਾੜਨ ਦਾ ਸਮਾਂ ਬਖਸ਼ਿਸ਼ ਕੀਤਾ ਹੈ। ਭੁੱਲਾਂ ਚੁੱਕਾਂ ਦੀ ਖਿਮਾ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।